ਹਾਂਜੀ, ਕਿੱਦਾਂ ਬਾਬਿਓ? ਕਹਿੰਦੇ ਅਮਨ ਦੀ ਵੀਡੀਓ ਲੀਕ ਹੋ ਗਈ ਤੇ ਉਧਰ Honey sethi ਨੇ ਢੋਲ ਵਾਲਾ ਖੜਕਾਤਾ। ਆਜੋ ਬਾਬਿਓ, ਲੈਨੇ ਆਪਾਂ ਵੀ ਸਵਾਦ ਤੇ ਹੈੱਡਫੋਨ ਲਾ ਲਿਓ।
ਨੀ ਲੱਕ ਤੇਰੇ ਪਤਲੇ ਵਾਸਤੇ ਬਣੀਆਂ ਟੌਮੀ ਦੀਆਂ ਜੀਨਾਂ ਨੀ।
ਉਦੋਂ ਤਾਂ ਭੈਣ ਦੀ ਫੁੱਦੀ ਮੀਆਂ ਖਲੀਫਾ ਦੀ ਕਾਪੀ ਕਰਦੇ ਹੁੰਦੇ ਹੋ ਤੇ ਜਦੋਂ ਵੀਡੀਓ ਲੀਕ ਹੋ ਗਈ ਹੁਣ ਬੁੰਡ ਪਾੜ ਗਈ ਹਨਾ। ਉਦੋਂ ਤਾਂ ਵੀਡੀਓ 'ਚ ਕਰਦੀ ਸੀ fuck you, fuck you, fuck you, ਭੈਣ ਦੀ ਫੁੱਦੀ ਫੱਕ you. ਉਹ ਭਰਾਵੋ, ਜਦੋਂ ਕਿਸੇ ਕੁੜੀ ਨੂੰ ਮਿਲਣ ਜਾਂਦੇ ਹੋ ਨਾ ਤਾਂ ਫੋਨ ਸਾਈਡ ਤੇ ਰੱਖ ਦਿਆ ਕਰੋ, ਇਹੋ ਜਿਹੀਆਂ ਵੀਡੀਓ ਨਾ ਬਣਾਇਆ ਕਰੋ, ਬਾਅਦ ਚ ਬੁੰਡ ਤੇ ਬੰਬ ਬੰਨਿਆ ਜਾਂਦਾ।
ਦੱਸੋ ਮਰਨੇ ਨੂੰ ਕਿਹਦਾ ਦਿਲ ਕਰਦਾ, ਪਿੱਛੇ ਟੋਆ ਖੂਹ ਦਾ ਤੇ ਮੂਹਰੇ ਟੋਆ ਅੱਗ ਦਾ, ਉਹ ਨੀ ਕੋਈ ਦੇਖਦਾ, ਅੱਖਾਂ ਚੋਂ ਪਾਣੀ ਵਗਦਾ, ਜਿਨ੍ਹਾਂ ਦੇ ਕਸੂਰ ਨੇ ਹੈ ਉਹ ਤਾਂ ਬੜੀ ਦੂਰ ਨੇ, ਤੇ ਨਾਮ ਪਿੱਛੋਂ ਤੇਰੇ ਮੇਰੇ ਵਰਗੇ ਦਾ ਲੱਗ।
ਉਹ ਬੱਸ ਕਰ ਬੀਬਾ, ਬੱਸ ਕਰ, ਹੋਰ ਕਿੰਨੇ ਕੁ ਝੂਠ ਬੋਲੇਂਗੀ? ਸਾਰਿਆਂ ਨੂੰ ਪਤਾ ਵੀ ਉਹ ਵੀਡੀਓ 'ਚ ਤੂੰ ਹੀ ਸੀ। ਹੁਣ ਨਾਮ ਪਿੱਛੋਂ ਤੇਰੇ ਮੇਰੇ ਵਰਗੇ ਦਾ ਲੱਗਦਾ, ਤੇਰੀ ਭੈਣ ਦਾ ਫੁੱਦਾ ਲੱਗਦਾ। ਆਹ ਟੈਟੂ ਬਣਵਾਉਂਦਾ ਬੰਦੇ ਦੀ ਗਾਂਡ, ਜਾਂ ਤਾਂ ਟੈਟੂ ਨਾ ਬਣਵਾਇਆ ਕਰੋ ਬਾਬਿਓ, ਤੇ ਜੇ ਬਣਾਉਣੇ ਹੁੰਦੇ ਹੋ ਨਾ ਤਾਂ ਵੀਡੀਓ ਵਾਡੀਓ ਨਾ ਬਣਾਇਆ ਕਰੋ, ਬੁੰਡ ਤੇ ਬੰਬ ਹੀ ਬੰਨਿਆ ਜਾਂਦਾ।
ਇਹ ਦੱਸ ਪਹਿਲਾਂ ਮੈਨੂੰ, ਬੜਾ ਸਾਲਾ ਫੀਲ ਹੋਇਆ। ਮੈਂ ਫੋਨ ਤੇ ਗੱਲ ਕਰਦਾ, ਤੂੰ ਟਿੰਗ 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 ਟਿੰਗ, ਉਹ ਮੈਨੂੰ ਗਾਲਾਂ ਕੱਢ ਰਿਹਾ ਵੀ ਮੇਰਾ ਆਰਡਰ ਨਹੀਂ ਆਇਆ। ਹਾਂ, ਤੂੰ ਪਹਿਲਾਂ ਮੈਨੂੰ ਇਹ ਦੱਸ ਵੀ ਢੋਲ ਵਜਾਉਣ ਵਾਲੀ ਕਿਹੜੀ ਗੱਲ ਹੈ?
ਬਸ ਖੁਸ਼ੀ ਦੇ ਵੀ ਢੋਲ।
ਕਾਹਦੀ ਖੁਸ਼ੀ? ਕਾਹਦੀ ਖੁਸ਼ੀ? ਇੱਥੇ 50 ਮੁੰਡੇ ਨਸ਼ਿਆਂ 'ਚ ਗ੍ਰਸਤ ਹੋਏ ਪਏ ਨੇ, ਤੇਰੇ ਵਾਂਗੇ ਜਾਣ ਕੇ ਚਿੱਟਾ ਚੋਲਾ ਪਾ ਕੇ ਵਿਹਲੜ ਇਕੱਠੇ ਹੋਏ ਨੇ, ਤੇ ਕਾਹਦੀ ਖੁਸ਼ੀ? ਕੋਈ ਤਿਉਹਾਰ ਹੈ ਅੱਜ? ਦੀਵਾਲੀ ਹੈ? ਨਵਾਂ ਸਾਲ ਹੈ?
ਬਸ ਨਾ ਸੌਣ ਚੜ੍ਹ ਗਿਆ ਬਾਬੇ ਦਾ।
ਸੌਣ ਚੜ੍ਹ ਗਿਆ, ਸਾਲਾ ਸਾਰਿਆਂ ਲਈ ਸੌਣ ਚੜ੍ਹਿਆ। ਆਹ ਕੰਮ ਨਾ ਕਰ ਮੇਰਾ ਭਰਾ, ਗੱਲ ਸੁਣ, ਕਿਰਤ ਕਰ, ਜਾਂ ਤਾਂ ਫਿਰ ਬਾਕੀਆਂ ਨੂੰ ਕਹਿ ਕੇ ਢੋਲ ਚੱਕੋ, ਸਾਰੇ ਹੀ ਢੋਲ ਵਜਾਉਂਦੇ ਫਿਰੀ ਜਾਓ।
ਆਹ ਦੇਖ ਲਓ ਭੈਣ ਦੀ ਬੁੰਡ ਦੇਣਾ ਚਿੰਪੈਂਜੀ ਜਾਂ ਗਰੀਬ ਤੇ ਰੋਹਬ ਝਾੜੀ ਜਾਂਦਾ ਵੀ ਜੇ ਤੇਰੀ ਬੁੰਡ 'ਚ ਇੰਨਾ ਹੀ ਦਮ ਆ, ਕਿਸੇ ਤਕੜੇ ਨਾਲ ਪੰਗਾ ਲੈ, ਤੇਰੀ ਗਾਂਡ ਵਿੱਚ ਦੀ ਫਾਇਰ ਕੱਢ ਦੂ ਅਗਲਾ। ਮੁੱਛਾਂ ਤਾਂ ਭੈਣ ਦੀ ਫੁੱਦੀ ਦੇ ਨਾ ਐਂ ਲੱਗਦੀਆਂ ਜਿਵੇਂ ਚੀਨ ਤੋਂ ਆਇਆ ਹੁੰਦਾ। ਤੇਰੀ ਘਰ ਵਾਲੀ ਨੂੰ ਤਾਂ ਤੇਰਾ ਸਕਾ ਭਰਾ ਛੇੜੀ ਜਾਂਦਾ ਭੋਸੜੀ ਦਾ, ਉੱਥੇ ਤਾਂ ਤੇਥੋਂ ਕੁਝ ਹੁੰਦਾ ਨਹੀਂ, ਇੱਥੇ ਗਰੀਬ ਨੂੰ ਤੂੰ ਭੈਣ ਚੋ ਰੋਹਬ ਮਾਰੀ ਜਾਂਦਾ। ਤੂੰ ਲੰਨ ਫੜਨਾ ਯਾਰ, ਅਗਲੇ ਦਾ ਕੁਝ ਮਰਜ਼ੀ ਕਰੇ। ਤੂੰ ਵੀ ਫੁੱਦੂ ਹੀ ਆ ਭੈਣ ਚੋਦਾ, ਤੂੰ ਕੀ ਬਾਹਲਾ ਵੱਡਾ ਮਹਾਨ ਹਸਤੀ ਆ ਕੋਈ? ਭੋਸੜੀ ਦਾ ਸਾਲਾ ਲੌਂਡਾ। ਇਹ ਭੈਣ ਦੀ ਬੁੰਡ ਦੇਣਾ ਸਮਝਦਾ ਕੀ ਹੈ ਯਾਰ ਹਾਥੀ ਜਿਹਾ ਆਪਦੇ ਆਪ ਨੂੰ? ਉਹੀ ਭੈਣ ਦੀ ਫੁੱਦੀ ਦੇ ਨਾਲ ਹਰੇਕ ਕੰਮ 'ਚ ਟੰਗ ਅੜਾਊਗਾ ਵੀ ਤੂੰ ਲੰਨ ਫੜਨਾ ਯਾਰ, ਜਿਹੜਾ ਕੁਝ ਮਰਜ਼ੀ ਕਰੇ ਅਗਲਾ। ਭੋਸੜੀ ਦਾ ਉਹੀ ਲੈ ਵੀ ਆਪਦੀ ਤੀਵੀਂ ਸਾਂਭ ਲੈ ਭੈਣ ਚੋਦਾ ਤੂੰ। ਆ ਤੇਰਾ ਭਰਾ ਛੇੜੀ ਜਾਂਦਾ ਉਹਨੂੰ, ਉਹ ਵਿਚਾਰੀ ਵੀਡੀਓ ਪਾਈ ਜਾਂਦੀ ਆ। ਉੱਥੇ ਤਾਂ ਕੁਝ ਹੁੰਦਾ ਨਹੀਂ, ਬਾਹਰ ਤੂੰ ਭੈਣ ਦੀ ਫੁੱਦੀ ਸ਼ੇਰ ਬਣਿਆ ਫਿਰਦਾ। ਲੌਂਡੀ ਜਾਤ ਦੁਪਹਿਰੇ ਡਾਂਸ। ਚਲੋ ਠੀਕ ਆ ਬਾਬੇ, ਬਾਏ ਬਾਏ, ਖਿਆਲ ਰੱਖਿਓ ਆਪਣਾ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਜੇ ਹਾਲੇ ਤੱਕ ਆਪਣਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਤਾਂ ਚੈਨਲ ਸਬਸਕ੍ਰਾਈਬ ਕਰਕੇ ਉਹ ਘੰਟੀ ਦਬਾ ਲਿਓ। ਚਲੋ ਮਿਲਦੇ ਆ ਬਾਬੇ ਅਗਲੀ ਵੀਡੀਓ ਦੇ ਵਿੱਚ।